ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਆਪਣੇ ਕਾਵਾਂ ਵਾਲੇ ਪੁਲ ਪੱਤਣ ਤੇ ਜਿਹੜਾ ਪਾਣੀ ਕਾਫੀ ਤੇਜ਼ੀ ਨਾਲ ਵੱਧ ਰਿਹਾ ਜੀ। ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਹੈ ਤੇ ਪਿੱਛੋਂ ਦੱਸਿਆ ਜਾ ਰਿਹਾ ਕਿ ਪਾਣੀ 1,22,000 ਛੱਡਿਆ ਗਿਆ ਹੈ ਤੇ ਇੱਥੇ ਤਾਂ ਪਹਿਲਾਂ ਤੋਂ ਹੀ ਬਹੁਤ ਨੀਵੀਆਂ ਥਾਵਾਂ ਤੇ ਪਾਣੀ ਭਰ ਚੁੱਕਿਆ ਹੈ। ਤੇ ਇਸ ਤੋਂ ਬਾਅਦ ਤਾਂ ਪਿੰਡਾਂ ਵਿੱਚ ਪਾਣੀ ਵੜਨ ਦੀ ਵੀ ਸੰਭਾਵਨਾ ਬਣੀ ਖੜੀ ਹੈ ਜੀ। ਸਵੇਰ ਤੋਂ ਜੀ ਅੱਧਾ ਫੁੱਟ ਪਾਣੀ ਵੱਧ ਚੁੱਕਾ ਹੈ ਜੀ। ਹਾਂਜੀ, ਉਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਹੈ। ਇਸ ਤੋਂ ਲੱਗਦਾ ਹੈ ਕਿ ਅੱਗੇ ਜ਼ਿਆਦਾ ਭਾਰੀ ਨੁਕਸਾਨ ਹੋਵੇਗਾ ਜੀ। ਅਜੇ ਤਾਂ ਘਰਾਂ 'ਚ ਨਹੀਂ ਪਾਣੀ ਪਹੁੰਚਿਆ ਜੀ ਤੇ ਜੋ ਕਿ ਫਸਲਾਂ ਪੂਰੀਆਂ ਤਬਾਹ ਹੋ ਚੁੱਕੀਆਂ, ਫਸਲਾਂ ਤੇ ਪਾਣੀ ਚੜ੍ਹ ਚੁੱਕਾ ਹੈ ਜੀ ਪਹਿਲਾਂ ਤੋਂ ਹੀ। ਪਾਣੀ ਦਾ ਬਹਾਵ ਤਾਂ ਬਹੁਤ ਤੇਜ਼ ਹੈ ਜੀ, ਪਾਣੀ ਲੱਗਦਾ ਹੈ ਵੱਧ ਸਕਦਾ ਜੀ।
ਕੀ ਦੱਸਿਆ ਜਾ ਰਿਹਾ ਪਿੱਛੋਂ ਦੇ ਪਾਣੀ ਦੇ ਕੀ ਹਾਲਾਤ ਹੈਗੇ ਨੇ, ਕਿੰਨਾ ਕੁ ਹੈਗਾ ਛੱਡਿਆ ਜਾ ਰਿਹਾ ਹੈ?
ਪਾਣੀ ਇਹ ਫਿਲਹਾਲ ਦੱਸਿਆ ਗਿਆ ਕਿ 1,22,000 ਪਾਣੀ ਛੱਡਿਆ ਗਿਆ ਜੀ ਤੇ ਇਸ ਤੋਂ ਪਹਿਲਾਂ ਤਾਂ ਪਾਣੀ ਇੱਥੇ ਬਹੁਤ ਨੀਵੀਆਂ ਥਾਵਾਂ ਤੇ ਭਰ ਚੁੱਕਾ ਹੈ। ਅਜੇ ਉਹ ਤਾਂ ਪਾਣੀ ਹੁਣ ਪਹੁੰਚਣਾ ਜੀ ਇੱਥੇ, ਜਦੋਂ ਪਹੁੰਚੇਗਾ ਪਤਾ ਤਾਂ ਫੇਰ ਹੀ ਲੱਗੂਗਾ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਜਾਣਕਾਰੀ ਦਿੱਤੀ ਗਈ ਵੀ ਕਿੰਨਾ ਪਾਣੀ ਛੱਡਿਆ ਜਾ ਰਿਹਾ, ਕਿੰਨਾ ਆ ਰਿਹਾ ਹੈ?
ਅਜੇ ਤੱਕ ਤਾਂ ਪ੍ਰਸ਼ਾਸਨ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪ੍ਰਸ਼ਾਸਨ ਤੋਂ ਮੰਗ, ਸਰਕਾਰ ਤੋਂ ਮੰਗ ਆਹੀ ਹੈ ਕਿ ਜੋ ਵੀ ਮੁਆਵਜ਼ਾ ਬਣਦਾ ਹੈ, ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਬਾਕੀ ਲੋਕਾਂ ਨੂੰ ਸਤਰਕ ਕੀਤਾ ਜਾਵੇ ਕਿ ਪਾਣੀ ਕਿੰਨਾ ਆ ਰਿਹਾ, ਕਿੰਨਾ ਨਹੀਂ, ਤੇ ਦੱਸਿਆ ਜਾਵੇ ਤੇ ਲੋਕ ਆਪਣਾ ਸਤਰਕ ਰਹਿਣ ਜੀ।
ਦੱਸਿਆ ਜਾਵੇ। ਕੋਈ ਇਤਲਾਹ ਇਸ ਤਰ੍ਹਾਂ ਦੀ ਦਿੱਤੀ ਨਹੀਂ ਗਈ, ਕੋਈ ਅਨਾਉਂਸਮੈਂਟ ਨਹੀਂ ਕਰਵਾਈ ਗਈ ਵੀ ਪਾਣੀ ਦਾ ਖਤਰਾ ਹੈਗਾ, ਤੁਸੀਂ ਆਪ ਉੱਚੀਆਂ ਥਾਵਾਂ ਤੇ ਹੋ ਜਾਓ?
ਇਦਾਂ ਦਾ ਕੋਈ ਵੀ ਨਹੀਂ ਦੱਸਿਆ ਗਿਆ ਜੀ। ਲੋਕ ਆਪਣੇ ਘਰਾਂ 'ਚ ਹੀ ਬੈਠੇ ਆ ਜੀ। ਜੇ ਪਾਣੀ ਇੱਕਦਮ ਜ਼ਿਆਦਾ ਵੱਧਦਾ ਤਾਂ ਨੁਕਸਾਨ ਤਾਂ ਹੋ ਹੀ ਸਕਦਾ ਜੀ। ਹਰੇ ਚਾਰੇ ਦੀ ਬਹੁਤ ਲੋੜ ਹੈ ਜੀ। ਪਿੰਡਾਂ 'ਚ ਸਾਰੇ ਪੱਠਿਆਂ ਤੇ ਪੱਠੇ ਡੁੱਬ ਚੁੱਕੇ ਹੈ। ਹਰਾ ਚਾਰੇ ਦੀ ਬਹੁਤ ਘਾਟ ਹੈ ਜੀ। ਹਰਾ ਚਾਰਾ ਪਹੁੰਚਾਇਆ ਜਾਵੇ ਪਿੰਡਾਂ 'ਚ। ਢਾਣੀਆਂ ਤੇ ਰਹਿ ਰਹੇ ਲੋਕਾਂ ਦੇ ਆਵਾਜਾਈ ਬੰਦ ਹੋ ਗਈ, ਪਿੰਡਾਂ ਤੋਂ ਸੰਪਰਕ ਟੁੱਟ ਚੁੱਕਾ ਹੈ। ਉਹਨਾਂ ਵਾਸਤੇ ਰਾਸ਼ਨ ਦੀ ਵੀ ਸੁਵਿਧਾ ਜੀ ਭੇਜੀ ਜਾਵੇ।
ਮੈਂ ਇਸ ਟਾਈਮ ਕਾਵਾਂ ਵਾਲੇ ਪੁਲ ਇੱਥੇ ਖੜਿਆ ਜੀ। ਇੱਥੇ ਕੋਈ ਰਾਸ਼ਨ ਨਹੀਂ, ਕੋਈ ਕੁਛ ਨਹੀਂ, ਕੋਈ ਪੱਠਿਆਂ ਨੂੰ ਪਸ਼ੂ ਦੇ ਮਤਲਬ ਭੁੱਖੇ ਮਰ ਰਹੇ ਜੀ ਤੇ ਆਪਣੇ ਦੂਜਾ ਰਾਸ਼ਨ ਵੀ ਕੋਈ ਸਮੱਗਰੀ ਨਹੀਂ ਪਹੁੰਚ ਰਹੀ ਹੈ ਤੇ ਆ ਪਾਣੀ ਦਾ ਪੱਧਰ ਫਿਰ ਇਸ ਤਰ੍ਹਾਂ ਵਧਿਆ ਜਾ ਰਿਹਾ ਹੈ। 1 ਲੱਖ ਤੇ ਕੁਝ 22,000 ਛੱਡਿਆ ਜਾ ਰਿਹਾ ਪਿੱਛੋਂ। ਇਹ ਹਾਲਾਤ ਸਾਡੇ ਪਹਿਲਾਂ ਹੀ ਜਿਵੇਂ ਕਿ 2023 ਚ ਬਣੇ ਸੀ, ਉਸੇ ਤਰ੍ਹਾਂ ਹਾਲਾਤ ਬਣਨੇ ਦਾ ਖਤਰਾ ਬਣ ਗਿਆ ਹੈ। ਇਸ ਤੋਂ ਇਲਾਵਾ ਜੀ ਸਾਡੇ ਘਰਾਂ ਵਿੱਚ 2-2 ਫੁੱਟ ਨਾਲ ਪਾਣੀ ਲੱਗ ਚੁੱਕਿਆ ਹੈ ਤੇ ਆਵਾਜਾਈ ਬੰਦ ਹੋ ਗਈ ਤਾਂ ਸਾਨੂੰ ਕਿੱਥੋਂ ਸਾਨੂੰ ਰਾਸ਼ਨ ਜਾਂ ਕੋਈ ਪਸ਼ੂਆਂ ਵਾਸਤੇ ਚਾਰਾ, ਜਿਵੇਂ ਕਿ ਰਾਸ਼ਨ ਸਾਡੇ ਲਈ ਕੁਛ ਨਹੀਂ ਪਹੁੰਚ ਰਿਹਾ, ਜੋ ਕਿ ਸਾਡੇ ਰਾਸ਼ਨ ਵਿੱਚ ਜੋ ਥੋੜਾ ਬਹੁਤਾ ਅਸੀਂ ਖਾ ਰਹੇ ਹਾਂ, ਉਹ ਹੁਣ ਸਾਡਾ ਖਤਮ ਹੁੰਦਾ ਜਾ ਰਿਹਾ ਹੈ।
ਕਾਫੀ ਪਰੇਸ਼ਾਨੀਆਂ ਹੋ ਰਹੀਆਂ?
ਹਾਂਜੀ, ਕਾਫੀ ਪਰੇਸ਼ਾਨੀਆਂ ਹੋ ਰਹੀਆਂ ਨੇ। ਰਾਤ ਨੂੰ ਬਹੁਤ ਹੀ ਜ਼ਿਆਦਾ ਪਾਣੀ ਦਾ ਵੀ ਸਾਨੂੰ ਡਰ ਦਾ ਘਰਾਂ ਵਿੱਚ ਮਾਹੌਲ ਬਣਿਆ ਰਹਿੰਦਾ ਹੈ ਕਿ ਮਤ ਜਾਣੀ 2 ਫੁੱਟ ਲੱਗਿਆ ਹੋਇਆ ਹੈ। ਰਾਤ ਨੂੰ ਮਤਲਬ ਜਿਵੇਂ ਕਿ 2,22,000 ਛੱਡਿਆ ਹੈ, ਸਾਡੇ ਘਰਾਂ ਵਿੱਚ ਵੀ ਵੜ ਸਕਦਾ ਹੈ ਇਸ ਤਰ੍ਹਾਂ ਪਾਣੀ।
ਪੁਲ ਦੇ ਨਾਲ ਕਿੰਨਾ ਕੁ ਲੱਗ ਕੇ ਲੰਘ ਰਿਹਾ ਹੈ?
ਬਿਲਕੁਲ ਜੀ, ਨਾਲ ਟੱਚ ਕਰ ਰਿਹਾ, ਬਿਲਕੁਲ ਉੱਪਰ ਆਉਣ ਦਾ ਖਤਰਾ ਬਣ ਗਿਆ ਹੈ ਜੀ। ਕਾਫੀ ਤੇਜ਼ੀ ਨਾਲ ਵੱਧ ਰਿਹਾ ਹੈ।
ਕੋਈ ਪ੍ਰਸ਼ਾਸਨ ਵੱਲੋਂ ਇਸ ਵਾਰ ਦੱਸਿਆ ਗਿਆ ਵੀ ਕਿੰਨਾ ਕੁ ਪਾਣੀ ਆ ਰਿਹਾ ਜੀ, ਕਿੰਨਾ ਛੱਡਿਆ ਜਾ ਰਿਹਾ ਹੈ?
ਕੋਈ ਨਹੀਂ ਦੱਸਿਆ ਜੀ, ਪ੍ਰਸ਼ਾਸਨ ਦਾ ਕੋਈ ਬਿਲਕੁਲ ਜੀ ਕੁਛ ਨਹੀਂ ਕਹਿ ਰਿਹਾ। ਇਹ 1,22,000 ਅਸੀਂ ਖਬਰਾਂ ਵਿੱਚ ਹੀ ਮਾੜਾ ਮੋਟਾ ਦੇਖ ਰਹੇ ਹਾਂ ਜੀ, ਸਾਨੂੰ ਪਤਾ ਲੱਗਿਆ ਹੈ ਕਿ ਛੱਡਿਆ ਜਾ ਰਿਹਾ ਹੈ। ਬਿਲਕੁਲ ਕੋਈ ਇਤਲਾਹ ਨਹੀਂ ਅਜੇ ਕੀਤੀ। ਸਾਡੇ ਤੇ ਰਵੇਲਾ ਤੇਜੇਕਾ ਦਾ ਪੁਲ ਹੈ, ਉਹਦੇ ਉੱਪਰੋਂ ਹੁਣ ਬਸ ਇੰਨਾ ਕੁ ਰਹਿ ਗਿਆ 2 ਇੰਚ ਕਾਫੀ, ਬਾਕੀ ਉਹ ਪਾਣੀ ਟੱਪਣਾ ਸ਼ੁਰੂ ਹੋ ਜਾਏਗਾ। ਉਹ ਸਾਡੇ ਪਾਕਿਸਤਾਨ ਉਧਰੋਂ ਆ ਜਾਂਦਾ ਵਾਪਸ ਬੈਕ ਸਾਈਡ ਹੋ ਕੇ, ਉੱਥੋਂ ਆਵਾਜਾਈ ਬੰਦ ਹੈ ਜੀ। ਉਹ ਪੁਲ ਹੁਣ ਇਸ ਟਾਈਮ ਉਹ ਜਿਹੜੀ ਬਣਾਈ ਗਈ ਹੈ ਜੀ, ਉਹ ਅੱਗੇ ਰਸਤਾ ਪਾਣੀ ਹੈ ਜੀ। ਘਰਾਂ ਵਿੱਚ ਅਜੇ ਨਹੀਂ ਪਹੁੰਚਿਆ, ਅੰਦਰ ਨਹੀਂ ਹੋ ਗਿਆ, ਘਰਾਂ ਦੇ ਨਾਲ 2-2 ਫੁੱਟ ਵੱਧ ਲੱਗ ਰਿਹਾ ਹੈ। ਕਾਫੀ ਐਨ ਘਰ ਜੀ, ਘੱਟੋ ਘੱਟ 100-200 ਘਰ ਹੋਵੇਗਾ ਜੀ। ਬਿਲਕੁਲ ਵੇਖੋ ਜੀ, ਉਹ ਸਾਹਮਣੇ ਕਾਵਾਂ ਵਾਲੀ ਪੁਲ ਤੇ ਕੁਛ ਨਹੀਂ ਆਪਣਾ ਕੋਈ ਨਹੀਂ ਖੜਿਆ ਜੀ। ਦੇਖੋ ਜੀ, ਕੋਈ ਪ੍ਰਸ਼ਾਸਨ ਦਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਪਹਿਲਾਂ ਸਵੇਰੇ ਵੇਖੇ ਸੀ, ਆਏ ਸੀ, ਚਲੇ ਗਏ ਨੇ। ਕਹਿੰਦੇ ਸੀ ਅੱਜ ਮੰਤਰੀ ਸਾਹਿਬ ਆ ਰਹੇ ਨੇ ਸਾਨੂੰ, ਮੈਂ ਤਾਂ ਵੇਖਿਆ ਨਹੀਂ ਜੀ ਕੀ ਕਹਿ ਗਿਆ ਕੀ ਨਹੀਂ। ਕੀ ਬਿਲਕੁਲ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ। ਪਿਛਲੀ ਵਾਰੀ ਸਾਨੂੰ ਕੁਛ ਵੀ ਮਾੜਾ ਮੋਟਾ ਦਿੱਤਾ ਹੈ ਜੀ, ਕੋਈ 6-6 ਹਜ਼ਾਰ। ਬਾਕੀ ਹੁਣ ਅਸੀਂ ਘੱਟੋ ਘੱਟ ਅਸੀਂ 30-30, 40-40 ਹਜ਼ਾਰ ਨੂੰ ਉੱਪੜੇ ਪਏ ਝੋਨੇ ਦਾ ਖਰਚਾ ਕਰਕੇ। ਮੁਆਵਜ਼ਾ ਘੱਟੋ ਘੱਟ 50,000 ਤੋਂ ਘੱਟ ਨਹੀਂ ਹੋਣਾ ਚਾਹੀਦਾ ਜੀ, ਇੰਨਾ ਖਰਚਾ ਹਾਂਜੀ, ਇੰਨਾ ਖਰਚਾ ਤਾਂ ਅਸੀਂ 40,000 ਤੇ ਘੱਟ ਲਗਭਗ ਕਰ ਚੁੱਕੇ ਹਾਂ ਖਰਚਾ।
ਕਿੰਨਾ ਹੋ ਚੁੱਕਿਆ?